ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਇਹ ਸਕੀਵੀ ਬਣਾ ਵਿਖਾਉਂਦੇ ਹਾਂ ਅਸੀਂ। ਦੇਖੋ, ਇਹਦਾ ਆਪਾਂ ਗਲੇ ਦੀ ਗਰਦਨੀ ਬਣਾਈ ਜਾਂਦੇ ਹਾਂ ਤੇ ਫੱਟੀ ਜਿਵੇਂ ਜਿਵੇਂ ਦੀ ਫੱਟੀ ਹੈ ਉਲਟੀਆਂ ਸਿੱਧੀਆਂ ਸਲਾਈਆਂ ਦੀ, ਉਵੇਂ ਦੀ ਇੱਥੋਂ ਉੱਤੋਂ ਫੱਟੀ ਬਣੂਗੀ। ਦੇਖੋ, ਤੇ ਜੇ ਆਪਣੇ ਕੋਲੇ ਵੀ ਫੱਟੀ ਨਾ ਰੱਖੀ ਹੁੰਦੀ, ਫਿਰ ਆਪਾਂ ਚਾਰ ਸਲਾਈਆਂ ਤੇ ਗਲਾ ਬਣਾਉਣਾ ਸੀਗਾ। ਹੁਣ ਆਪਣਾ ਦੋ ਤੇ ਬਣ ਜਾਊਗਾ ਕਿਉਂਕਿ ਫੱਟੀ ਰੱਖੀ ਹੈ। ਦੇਖੋ, ਇਹਦਾ ਆਪਾਂ ਪੰਜ ਇੰਚ ਦਾ ਬਾਰਡਰ ਬੁਣਿਆ, ਸੰਤਾਲੀ ਜੋੜ ਲਾਏ ਆ ਥੱਲਿਓਂ ਤੇ ਪੰਜ ਜੋੜ ਆਪਾਂ ਉੱਤੋਂ ਵਧਾਏ ਆ, ਦਸ ਕੁੰਡੇ, ਛਿਆਨਵੇਂ ਕੁੰਡੇ ਥੱਲਿਓਂ, ਦਸ ਉੱਤੋਂ ਵਧਾਏ ਆ। ਤੇ ਦੇਖੋ, ਇਹ ਆਪਾਂ ਫੱਟੀ ਵਿੱਚੋਂ ਕੱਢੀ ਹੈ, ਇਹਦੇ ਰੱਖੇ ਆਪਾਂ ਚਾਰ ਚਾਕ ਰੱਖੇ ਬਟਨ ਲਾਉਣ ਨੂੰ। ਇੱਕ ਜਮਾ ਇੱਥੇ ਹੁਣ ਰਹੂਗਾ ਚਾਕ, ਤਿੰਨ ਆਪਾਂ ਰੱਖ ਲਏ ਆ। ਤੇ ਇਹਦਾ ਪਿਛਲਾ ਪਾਸਾ ਦੇਖੋ, ਪਿਛਲੇ ਪਾਸੇ 'ਚ ਵੀ ਆਪਾਂ ਡਿਜਾਈਨ ਪਾਇਆ। ਦੇਖੋ, ਪਿਛਲੇ ਪਾਸੇ ਨਾਲੋਂ ਆਪਾਂ ਇਹ ਫੱਟੀ ਫੱਟੀ ਵੱਧ ਰੱਖੀ ਹੈ। ਠੀਕ ਹੈ ਜੀ, ਤੁਹਾਨੂੰ ਦੱਸ ਦਈਏ, ਮੈਂ ਭੁੱਲ ਗਈ ਸੀ ਪਹਿਲਾਂ ਵੀ ਸੰਤਾਲੀ ਜੋੜ ਛਿਆਨਵੇਂ ਕੁੰਡੇ ਥੱਲਿਓਂ ਹੈ ਅਤੇ ਦਸ ਕੁੰਡੇ ਉੱਤੋਂ ਵਧਾਏ ਹੈ। ਇੰਨੀ ਮਗਰਲੇ ਪਾਸੇ ਦੇ ਅਤੇ ਫੱਟੀ ਦੇ ਅੱਠ ਕੁੰਡੇ ਮੈਂ ਵੱਧ ਰੱਖੇ ਹੈ, ਫਿਰ ਖਿੱਚ ਨਹੀਂ ਪੈਂਦੀ। ਆਹ ਵੱਧ ਹੈ ਜਿਹਨੂੰ ਆਪਾਂ ਫੱਟੀ ਕੱਢੀ ਹੈ, ਇਹ ਵੱਧ ਅੱਠ ਕੁੰਡੇ। ਠੀਕ ਹੈ ਜੀ, ਅਤੇ ਆਹ ਥੱਲੋਂ ਨਿਕਲ ਗਏ ਇਹਦੇ। ਇਸ ਤਰ੍ਹਾਂ ਬਣਾਈ ਹੈ ਇਹ। ਅਤੇ ਆਪਾਂ ਕੁੰਡੇ ਚੱਕੇ, ਆਪਾਂ ਵੀਡੀਓ ਬਣਾਈ ਨਹੀਂ ਗੀ, ਹੁਣ ਕਾਫੀ ਦਿਨ ਹੋ ਗਏ ਵੀਡੀਓ ਨਹੀਂ ਬਣੀਗੀ ਕਿਉਂਕਿ ਸੂਟਾਂ 'ਤੇ ਟਾਈਮ ਜ਼ਿਆਦਾ ਲੱਗੀ ਜਾਂਦਾ। ਅਤੇ ਇਹ ਮੈਂ ਕੁੰਡੇ ਚੱਕ ਲਏ ਸੀਗੇ, ਕੁਛ ਤਾਂ ਆਪਾਂ ਰੱਖ ਹੀ ਲਏ ਸੀ, ਤੁਹਾਨੂੰ ਗਲੇ ਦੀ ਕਾਟ ਪਾਈ ਉਦੋਂ ਦੱਸਿਆ ਹੀ ਸੀਗਾ। ਕੁਛ ਆਪਾਂ ਰੱਖ ਲਏ, ਕੁਛ ਆਪਾਂ ਚੱਕ ਲਏ ਜਿਹੜੇ ਘੱਟ ਸੀਗੇ। ਅਤੇ ਇਹਦੀਆਂ ਬਾਹਾਂ ਵੀ ਤਿਆਰ ਹੋ ਗਈਆਂ ਅਤੇ ਦੀਦੀ ਦੀ ਸਕੀਵੀ ਤਿਆਰ ਹੋ ਗਈ ਹੈ ਅਤੇ ਇਹਦੇ ਆਪਾਂ ਸਿਉਣ ਵਾਲੀ ਰਹਿ ਗਈ ਬਸ, ਆਹ ਗਲਾ ਬਣ ਜੂਗਾ ਅੱਜ ਜਦੋਂ ਕਿਤੇ ਟਾਈਮ ਲੱਗਿਆ। ਸੂਟ ਕੱਢੀ ਜਾਂਦੇ, ਥੋੜ੍ਹਾ ਜਿਹਾ ਸੂਟ ਰਹਿ ਗਿਆ ਬਸ, ਜਦੋਂ ਸੂਟ ਤਿਆਰ ਹੋ ਗਿਆ ਅਤੇ ਇਹਦਾ ਵੀ ਆਪਾਂ ਬਣਾ ਲਾਂਗੇ। ਫਿਰ ਤੁਹਾਨੂੰ ਦੂਜੀ ਅਸੀਂ ਇੱਕ ਕਾਲੀ ਜਾਕਟ ਲਾਈ ਸੀ, ਉਹਦਾ ਡਿਜ਼ਾਈਨ ਦੱਸਿਆ ਸੀ ਅੱਗੇ, ਸਾਨੂੰ ਟਾਈਮ ਹੀ ਨਹੀਂ ਲੱਗਿਆ, ਬਸ ਉਹ ਉਨੀ ਕੁ ਬਣਾਈ ਪਈ ਉਹ ਵੀ ਉਹ ਵੀ ਕਿਸੇ ਦੀ ਔਡਰ 'ਤੇ ਬਣ ਰਹੀ ਹੈ ਜਾਕਟ। ਅਤੇ ਹੁਣ ਤੁਹਾਨੂੰ ਬਾਹਾਂ ਦਿਖਾਉਣੀ, ਇਹਦੀਆਂ ਬਾਹਾਂ ਤਿਆਰ ਹੋ, ਬਸ ਇਹਦੇ ਤਾਂ ਆਹੀ ਤਿੰਨ ਸਲਾਈਆਂ ਰਹਿੰਦੀਆਂ ਅਤੇ ਬਾਹਾਂ ਤਿਆਰ, ਬਾਹਾਂ ਵੀ ਤਿਆਰ ਅਤੇ ਇਕੱਲੀ ਸਿਉਣ ਵਾਲੀ ਰਹਿੰਦੀ ਹੈ। ਦੇਖੋ, ਹੁਣ ਤੁਹਾਨੂੰ ਇਹਦੀਆਂ ਬਾਹਾਂ ਦਿਖਾਉਂਦੇ, ਕੁੰਡੇ ਵੀ ਨਾ ਨਿਕਲ ਜਾਣ, ਕੁੰਡੇ ਜ਼ਿਆਦਾ ਗਲੇ ਦੇ। ਦੇਖੋ, ਅਸੀਂ ਇਹਦੀਆਂ ਬਾਂਹ ਇਸ ਤਰ੍ਹਾਂ ਡਿਜ਼ਾਈਨ ਪਾਇਆ ਆਪਾਂ, ਬਾਈ ਇੰਚ ਦੀ ਬਾਂਹ ਰੱਖੀ ਇਹਦੀ, ਪੱਚੀ ਜੋੜ ਥੱਲਿਓਂ ਹੈ ਅਤੇ ਉੱਤੋਂ ਥੋੜ੍ਹੇ ਜਿਹੇ ਵਧਾਏ ਆਪਾਂ ਜੋੜ ਅਤੇ ਵਿਚਾਲੇ ਵਿਚਾਲੇ ਡਿਜਾਈਨ ਪਾਇਆ ਆਪਾਂ। ਇਹ ਨਵਾਂ ਡਿਜਾਈਨ ਬਣਾਇਆ ਆਪਾਂ। ਸਾਰੀ 'ਚ ਵੀ ਪਾ ਸਕਦੇ ਸੀਗੇ ਵੀ ਸੋਹਣਾ ਲੱਗਦਾ, ਅਲੱਗ ਜਿਹੇ ਤਰੀਕੇ ਦੀ ਚੀਜ਼ ਬਣ ਜਾਂਦੀ ਹੈ। ਫਿਰ ਜੇ ਸਾਰੀ 'ਚ ਪਾ ਦਿੰਦੇ ਆਪਾਂ, ਫਿਰ ਉਹ ਸਾਰੀਆਂ 'ਚ ਤਾਂ ਹੁਣ ਆਪਾਂ ਪਾਉਂਦੇ ਹੀ ਆ, ਅਤੇ ਇਹ ਅਲੱਗ ਜਿਹਾ ਤਰੀਕਾ ਬਣ ਡਿਜਾਈਨ ਬਣ ਗਿਆ ਇਹਦਾ। ਦੋਵੇਂ ਬਾਹਾਂ ਤਿਆਰ ਹੋ ਗਈਆਂ, ਦੇਖੋ। ਹੁਣ ਦੀਦੀ ਦੀਆਂ ਦੋ ਬਲਾਊਜ, ਦੋ ਸਕੀਵੀਆਂ ਤਿਆਰ ਹੋ ਗਈਆਂ, ਇੱਕ ਜਾਕਟ ਦੇ ਮੂਹਰਲੇ ਪਾਸੇ ਰਹਿੰਦੇ ਹੈ ਅਤੇ ਫਰੋਕ ਸ਼ੁਰੂ ਕਰਨੀ ਹੈ ਹੁਣ ਅੱਜ ਆਹ ਬੁਣ ਕੇ ਬਸ ਦੀਦੀ ਦੀ ਦੋਹਤੀ ਦੀ ਫਰੋਕ ਬਣਾਉਣ ਲੱਗਣਾ ਆਪਾਂ ਅਤੇ ਇੱਕ ਬਲਾਊਜ ਬਣਾਉਣਾ ਹਜੇ ਉਹਨਾਂ ਦਾ। ਠੀਕ ਹੈ ਜੀ। ਅਤੇ ਵੀਡੀਓ ਪਸੰਦ ਤੁਹਾਨੂੰ ਇਹ ਸਕੀਵੀ ਪਸੰਦ ਆਵੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਸਾਡੀ ਇਹ ਡਿਜ਼ਾਈਨ ਕਿਹੋ ਜਿਹਾ ਲੱਗਿਆ। ਸਾਨੂੰ ਤਾਂ ਬਹੁਤ ਸੋਹਣਾ ਲੱਗਦਾ ਇਹ ਡਿਜ਼ਾਈਨ ਅਤੇ ਬਣ ਕੇ ਕਿਵੇਂ ਦੀ ਲੱਗੀ, ਦੀਦੀ ਵੀ ਕਮੈਂਟ ਕਰੇ ਵੀ ਕਿਵੇਂ ਦੀ ਲੱਗੀ ਉਹਨੂੰ ਸਕੀਵੀ। ਦੀਦੀ ਸਾਨੂੰ ਕਮੈਂਟ ਜ਼ਰੂਰ ਕਰੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।